ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਇਹ ਜਿਹੜੀ ਸਾਡੀ ਜੀਰੀ ਹੈ, ਪੂਸਾ ਬਾਸਮਤੀ 1121 ਹੈ, ਜਿਹਦਾ ਚੌਲ ਸਾਰੇ ਵਿਸ਼ਵ ਦੇ ਵਿੱਚ ਸਭ ਤੋਂ ਲੰਮੇ ਦਾਣੇ ਵਾਲੀ ਇਹ ਬਾਸਮਤੀ ਹੈ, ਖੁਸ਼ਬੂਦਾਰ ਹੈ। ਇਹਦੇ ਜਿਹੜੇ ਚੌਲ ਨੇ ਉਬਾਲਣ ਨਾਲ ਡੇਢ ਦੁੱਗਣੇ ਲੰਮੇ ਹੋ ਜਾਂਦੇ ਨੇ ਤੇ ਜਿਹੜਾ ਐਵਰੇਜ ਝਾੜ ਹੈ ਇਹਦਾ 13 ਕੁਇੰਟਲ 70 ਕਿਲੋ ਦੇ ਲਗਭਗ ਹੈ, ਪਰ ਕਿਸਾਨ ਵੀਰਾਂ ਦੇ ਖੇਤਾਂ ਦੇ ਵਿੱਚ ਜ਼ਿਆਦਾ ਹੀ ਨਿਕਲ ਆਉਂਦਾ ਹੈ। ਤੇ ਕਿਸਾਨ ਵੀਰੋ, ਇਹ ਪੱਕਣ ਲਈ ਤਕਰੀਬਨ 137 ਦਿਨ ਦੇ ਲਗਭਗ ਲੈਂਦੀ ਹੈ ਤੇ ਇਹਨੂੰ ਫੁੱਟ ਰੋਟ ਵੀ ਆ ਸਕਦੀ ਹੈ, ਜਿਹਨੂੰ ਝੰਡਾ ਰੋਗ ਕਹਿੰਦੇ ਆ ਅਸੀਂ, ਤੇ ਝੁਲਸ ਰੋਗ ਵੀ ਆ ਸਕਦਾ ਕਿਸਾਨ ਵੀਰੋ। ਪਰ ਇਹ ਬਾਸਮਤੀ ਹੈ ਜਿਹੜੀ ਸਾਰੇ ਵਿਸ਼ਵ ਦੇ ਵਿੱਚ ਇਹਦੀ ਡਿਮਾਂਡ ਹੈਗਾ ਚੌਲ ਦੀ। ਤੇ ਇਹ ਜਿਹੜੀ ਬਾਸਮਤੀ ਹੈ, ਇਹਦੀ ਪਨੀਰੀ ਹੈ ਜਿਹੜੀ, ਸਾਨੂੰ ਪਹਿਲਾਂ ਦਾ ਬੀਜ ਹੈ ਜਿਹੜਾ ਉਹ ਪੂਰਾ ਸੋਧ ਕੇ ਬੀਜਣਾ ਚਾਹੀਦਾ ਤਾਂ ਕਿ ਝੰਡਾ ਰੋਗ ਘੱਟ ਆਵੇ। ਤੇ ਦੂਜਾ ਜਿਹੜੀਆਂ ਜੜ੍ਹਾਂ ਨੇ ਕਿਸਾਨ ਵੀਰੋ, ਉਹ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੇ IAR, Indian agriculture research institute ਦੀ ਸਿਫਾਰਿਸ਼ ਦੇ ਨਾਲ ਸੋਧ ਕੇ ਲਾਉਣੀਆਂ ਚਾਹੀਦੀਆਂ ਨੇ। ਖੜ੍ਹੇ ਪਾਣੀ ਦੇ ਵਿੱਚ ਕਿਸਾਨ ਵੀਰੋ ਇਹਦੀ ਪਨੀਰੀ ਪੱਟ ਕੇ ਖੇਤਾਂ 'ਚ ਲਾਉਣੀ ਚਾਹੀਦੀ ਹੈ ਸਾਨੂੰ। ਤੇ ਇਹ ਜਿਹੜੀ ਬਾਸਮਤੀ ਹੈ, ਇਹਦਾ ਸੋਧਿਆ ਹੋਇਆ ਰੂਪ ਕਿਸਾਨ ਵੀਰੋ ਇਸ ਪਾਸੇ ਹੈ, ਜਿਹੜੀ ਸਾਡੀ ਇਹ ਪੂਸਾ ਬਾਸਮਤੀ 1718 ਹੈਗੀ ਹੈ। ਤੇ ਇਹ ਦਸੇ ਕਿਸਮ ਦੇ ਝੁਲਸ ਰੋਗ ਦਾ ਟਾਕਰਾ ਕਰਦੀ ਹੈ ਕਿਸਾਨ ਵੀਰੋ। ਜਿਹੜਾ ਇਹਦਾ ਝਾੜ ਹੈ 1121 ਨਾਲੋਂ ਜ਼ਿਆਦਾ ਹੈ ਤੇ ਤਕਰੀਬਨ 17 ਕੁਇੰਟਲ ਦੇ ਲਗਭਗ ਕਿਸਾਨ ਵੀਰੋ ਇਹਦਾ ਝਾੜ ਹੈ। ਤੇ ਝੁਲਸ ਰੋਗ ਦੀਆਂ ਦਸੇ ਕਿਸਮ ਦੇ ਜਿਹੜੇ ਜੀਵਾਣੂ ਨੇ ਉਹਨਾਂ ਦਾ ਟਾਕਰਾ ਕਰਨ ਦੀ ਸਮਰੱਥਾ ਰੱਖਦੀ ਹੈ ਕਿਸਾਨ ਵੀਰੋ ਇਹ। ਤੇ ਪਰ ਇਹਨੂੰ ਝੰਡਾ ਰੋਗ ਆ ਸਕਦਾ ਹੈ। ਪਰ ਇਹ ਜਿਹੜਾ ਸਾਡਾ ਖੇਤ ਹੈ ਬਹੁਤ ਘੱਟ, ਕੋਈ ਟਾਵਾਂ ਟੱਲਾ ਬੂਟਾ ਇਹਦੇ 'ਚ ਕੋਈ ਹੋ ਸਕਦਾ ਹੈ। ਤੇ ਇਹਦਾ ਝਾੜ ਵੀ ਜ਼ਿਆਦਾ ਹੈ, ਝੁਲਸ ਰੋਗ ਦਾ ਵੀ ਟਾਕਰਾ ਕਰਦੀ ਹੈ ਤੇ ਫੁੱਟ ਰੋਟ ਇਹਨੂੰ ਆ ਸਕਦੀ ਹੈ ਕਿਸਾਨ ਵੀਰੋ। ਇਹ ਪੱਕਣ ਲਈ 144 ਦਿਨ ਦੇ ਲਗਭਗ ਲੈਂਦੀ ਹੈ। ਤੇ ਪੂਸਾ ਬਾਸਮਤੀ 1121 ਤੇ 1718 ਦੀ ਜਿਹੜੀ ਪਨੀਰੀ ਹੈ ਕਿਸਾਨ ਵੀਰੋ, ਉਹ ਜੂਨ ਦੇ ਦੂਜੇ ਪੰਦਰਵਾੜੇ ਸਾਨੂੰ ਬੀਜਣੀ ਚਾਹੀਦੀ ਹੈ ਤੇ ਜੁਲਾਈ ਦੇ ਦੂਜੇ ਪੰਦਰਵਾੜੇ ਪੱਟ ਕੇ ਲਾਉਣੀ ਚਾਹੀਦੀ ਹੈ। ਅਸੀਂ ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੇ IAR ਦੀ ਰਿਕਮੈਂਡੇਸ਼ਨ ਦੇ ਹਿਸਾਬ ਨਾਲ ਜੂਨ ਦੇ ਦੂਜੇ ਪੰਦਰਵਾੜੇ ਕਿਸਾਨ ਵੀਰੋ ਇਹਨਾਂ ਦੀ ਪਨੀਰੀ ਬੀਜੀ ਸੀ ਤੇ ਜੁਲਾਈ ਦੇ ਪਹਿਲੇ ਪੰਦਰਵਾੜੇ 'ਚ ਪੱਟ ਕੇ ਅਸੀਂ ਖੇਤ 'ਚ ਲਾਈਆਂ ਨੇ। ਤੇ ਹੁਣ ਇਸ ਵੇਲੇ ਤਕਰੀਬਨ ਕਹਿ ਸਕਦੇ ਹਾਂ ਬਹੁਤ ਸ਼ਾਨਦਾਰ ਖੜ੍ਹੀਆਂ ਨੇ। ਤੇ ਕਿਸਾਨ ਵੀਰੋ, ਇਹਨੇ ਜਿਹੜੀ ਪਰਾਲੀ ਹੈ ਉਹ ਆਲੂ ਢੱਕਣ ਲਈ ਬੜੀ ਮਤਲਬ ਡਿਮਾਂਡ ਆ ਉਹਦੀ, ਹਰ ਸਾਲ ਇਹਦੀ ਡਿਮਾਂਡ ਵੱਧਦੀ ਹੈ। ਸਾਡੇ ਅਮਲੋਹ ਏਰੀਏ ਦੇ ਵਿੱਚ ਬਹੁਤ ਆਲੂ ਲੱਗਦੇ ਨੇ। ਤੇ ਕਿਸਾਨ ਵੀਰੋ, ਇਹ ਜਿਹੜਾ ਸਾਡੀ ਜੂਨ ਦੇ ਐਂਡ ਦੇ ਵਿੱਚ ਮੌਨਸੂਨ ਆ ਜਾਂਦੀ ਹੈ ਤੇ ਮੌਨਸੂਨ ਦੇ ਪਾਣੀ ਨਾਲ ਹੀ ਇਹ ਪਲ ਜਾਂਦੀ ਹੈ। ਤੇ ਹੁਣ ਪੰਜਾਬ ਸਰਕਾਰ ਨਹਿਰੀ ਪਾਣੀ ਵੀ ਕੋਸ਼ਿਸ਼ ਕਰ ਰਹੀ ਹੈ ਵੀ ਕਿਸਾਨਾਂ ਦੇ ਹਰ ਇੱਕ ਦੇ ਖੇਤ ਨੂੰ ਲੱਗੇ। ਤੇ ਫਿਰ ਤਾਂ ਇਹ ਕਿਸਾਨ ਵੀਰੋ ਜਿਹੜੀਆਂ ਬਾਸਮਤੀਆਂ ਨੇ ਮੀਂਹ ਦੇ ਪਾਣੀ ਤੇ ਸੂਏ ਦੇ ਪਾਣੀ, ਨਹਿਰੀ ਪਾਣੀ ਨਾਲ ਇਹ ਪਲ ਜਾਇਆ ਕਰਨਗੀਆਂ। ਤੇ ਮੈਂ ਸਮਝਦਾ ਵੀ ਬਾਸਮਤੀ ਜੇ ਅਸੀਂ ਖੇਤੀ ਕਰਾਂਗੇ, ਸਾਨੂੰ ਦੂਜੇ ਕੰਟਰੀ ਤੋਂ ਡਾਲਰ ਕਮਾ ਕੇ ਲੈ ਕੇ ਆਉਣਗੀਆਂ। ਤੇ ਜਿੱਥੇ ਜਿੱਥੇ ਵੀ ਬਾਸਮਤੀ ਦੇ ਜ਼ੋਨ ਨੇ, ਉੱਥੇ ਪਾਣੀ ਦੀ ਵੀ ਬੜੀ ਬਚਤ ਹੋਊ ਕਿਸਾਨ ਵੀਰੋ।
ਕਿਸਾਨ ਵੀਰੋ, ਜਿਹੜੀ 1121 ਹੈ 137 ਦਿਨ ਲੈਂਦੀ ਹੈ ਪੱਕਣ ਲਈ, ਇਹ 144 ਦਿਨ ਲੈਂਦੀ ਹੈ ਤੇ 7 ਕੁ ਦਿਨ ਦਾ ਇਹਦਾ ਪੱਕਣ ਦਾ ਫਰਕ ਹੈਗਾ ਤੇ ਇਹਦਾ ਝਾੜ ਵੀ ਜ਼ਿਆਦਾ ਹੈ, ਝੁਲਸ ਰੋਗ ਦਾ ਟੱਕਰਾ ਕਰਦੀ ਹੈ ਤੇ ਹੁਣ ਮੈਂ ਸਮਝਦਾ 1121 ਦੀ ਜਗ੍ਹਾ ਜਿਹੜੀ ਇਹ 17 18 ਲੈ ਰਹੀ ਹੈ।